ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਜ਼ੂਰ ਦੇ ਚਰਨਾਂ ਵਿੱਚ ਬਿਰਾਜਮਾਨ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਕੁਝ ਕਹਿਣ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵਾਂ ਮਹਾਨ ਕੀਰਤਨ ਦਰਬਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਸਮਰਪਿਤ, ਜਿਸ ਵਿੱਚ ਕੀਰਤਨੀ ਜਥੇ, ਢਾਡੀ ਜਥੇ, ਕਥਾਵਾਚਕ ਹਾਜ਼ਰੀ ਭਰਨ ਵਾਸਤੇ ਪਹੁੰਚ ਰਹੇ ਆ। ਆਪ ਜੀ ਨੇ ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਸਾਹਿਬ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਮਹਾਰਾਜ ਕਹਿੰਦੇ ਇਹ ਮਨੁੱਖਾ ਜੀਵਨ ਬਹੁਤ ਕੀਮਤੀ ਹੈ। ਕੋਈ ਕਾਰਨ ਹੋਵੇਗਾ ਜੋ ਸਤਿਗੁਰੂ ਕਹਿ ਰਹੇ ਆ। ਦੁਨੀਆ ਦੇ ਵਿੱਚ ਜੋ ਵੀ ਆਪਾਂ ਖਰੀਦਣ ਜਾਂਦੇ ਆ ਨਾ, ਉਹਦੀ ਕੋਈ ਨਾ ਕੋਈ ਕੀਮਤ ਹੁੰਦੀ ਹੈ। ਕੋਈ ਵਸਤੂ ਦਾ ਮੁੱਲ ਕੁਝ ਹੁੰਦਾ ਹੈ, ਕਿਸੇ ਚੀਜ਼ ਦਾ ਮੁੱਲ ਕੁਝ ਹੁੰਦਾ ਹੈ। ਇੱਥੋਂ ਤੱਕ ਮਨੁੱਖ ਦੀ ਲੋਭ ਵਾਲੀ ਕਬਜ਼ਾਵਾਦੀ ਸੋਚ ਨੇ ਹਰ ਚੀਜ਼ ਦਾ ਮੁੱਲ ਰੱਖ ਦਿੱਤਾ ਹੈ।
ਇੱਥੇ ਹਵਾ ਵੀ ਵਿਕਦੀ ਹੈ, ਪਾਣੀ ਵੀ ਵਿਕਦਾ ਹੈ। ਥੋੜ੍ਹਾ ਜਿਹਾ ਧਿਆਨ ਦਿਓ, ਜੇ ਅਸੀਂ ਇਹਨਾਂ ਦਾਤਾਂ ਵੱਲ ਨਿਗਾਹ ਮਾਰੀਏ ਤੇ ਸਾਨੂੰ ਪਤਾ ਲੱਗੇਗਾ ਇਹ ਦਾਤਾਂ ਤੇ ਪਰਮਾਤਮਾ ਦੀਆਂ ਨੇ, ਪਰ ਮਨੁੱਖ ਦਾ ਜਿਹੜਾ ਧੰਦਾ ਹੈ, ਜਿਹੜੀ ਕਬਜ਼ਾਵਾਦੀ ਸੋਚ ਹੈ, ਉਹ ਦਾਤਾਂ ਤੇ ਇੱਕ ਪਾਸੇ ਅੱਜ ਭਗਵਾਨ ਨੂੰ ਵੀ ਵੇਚਣ ਲੱਗ ਗਿਆ ਹੈ। ਅੱਜ ਜਦੋਂ ਅਸੀਂ ਮਨੁੱਖ ਦੀ ਸੋਚ ਉਹਦੇ ਦਿਮਾਗ ਵੱਲ ਦੇਖਦੇ ਹਾਂ, ਬਹੁਤ ਅੱਗੇ ਲੰਘ ਚੁੱਕਿਆ ਹੈ। ਖੈਰ, ਧਰਮ ਦੀ ਦੁਨੀਆ ਵਿੱਚ ਬੜਾ ਪਿੱਛੇ ਹੈ। ਬਾਹਰਲੀਆਂ ਸਿਆਣਪਾਂ ਤੇ ਚਤਰਾਈਆਂ ਮਹਾਰਾਜ ਕਹਿੰਦੇ ਕਿਤੇ ਕੰਮ ਨਹੀਂ ਆਉਂਦੀਆਂ। ਬੜਾ ਪਿਆਰਾ ਬਚਨ ਹੈ ਸਾਹਿਬ ਦਾ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਜਿਨ੍ਹਾਂ ਦੇ ਅਸੀਂ ਦਿਨ ਮਨਾਉਂਦੇ ਹਾਂ, ਕਿਉਂਕਿ ਹਰ ਸਾਲ ਬਹੁਤ ਹੀ ਸੂਝਵਾਨ ਤੇ ਸਿਆਣੇ ਪ੍ਰਬੰਧਕ ਇਹਨਾਂ ਸਮਾਗਮਾਂ ਨੂੰ ਸਮਰਪਿਤ ਕਰਦੇ ਨੇ ਗੁਰੂ ਸਾਹਿਬਾਨਾਂ ਨੂੰ। ਇਸ ਵਾਰ ਛੇਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਹੈ। ਇੱਕ ਗੱਲ ਯਾਦ ਰੱਖਿਓ, ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀ ਭਾਵੇਂ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ, ਪਰ ਜੋਤ ਉਹੀ ਹੈ। ਠੀਕ ਹੈ, ਪਹਿਲੇ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਮਹਾਰਾਜ ਤੱਕ ਤੇ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਦਰਜ ਹੈ, ਛੇ ਗੁਰੂ ਸਾਹਿਬਾਨਾਂ ਦੀ। ਪਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਸ ਸਿਧਾਂਤ ਨੂੰ, ਕਿਹੜਾ ਸਿਧਾਂਤ? ਜਿਹੜੇ ਅਸੂਲ ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ੇ ਆ, ਉਹਨਾਂ ਅਸੂਲਾਂ ਨੂੰ ਸੰਸਾਰ ਦੇ ਵਿੱਚ ਪ੍ਰਚਾਰਿਆ, ਉਹਦੇ ਉੱਪਰ ਪਹਿਰਾ ਦਿੱਤਾ ਹੈ। ਕਈ ਲੋਕ ਇਹ ਕਹਿ ਦਿੰਦੇ ਨੇ ਕਿ ਪਹਿਲੀ ਵਾਰ ਕਿਸੇ ਗੁਰੂ ਨੇ ਜੰਗਾਂ ਦੇ ਵਿੱਚ ਹਿੱਸਾ ਲਿਆ ਹੈ, ਪਰ ਇਹ ਸੋਚ ਗੁਰੂ ਨਾਨਕ ਦੀ ਹੈ ਤੇ ਜੋਤ ਵੀ ਗੁਰੂ ਨਾਨਕ ਦੀ ਹੈ, ਜਿਹੜੀ ਛੇਵੇਂ ਸਰੂਪ ਅੰਦਰ ਕੰਮ ਕਰ ਰਹੀ ਹੈ। ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਬੜਾ ਪਿਆਰਾ ਬਚਨ ਹੈ ਕਿ ਗੁਰੂ ਨਾਨਕ ਦੇ ਵਿੱਚ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਕੋਈ ਫਰਕ ਨਹੀਂ।
ਹਮੂ ਗੁਰੂ ਗੋਬਿੰਦ ਸਿੰਘ ਹਮੂ ਨਾਨਕ ਅਸਤ, ਹਮੂ ਰਤਨ ਜੌਹਰ ਹਮੂ ਮਾਨਕ ਅਸਤ। ਇੱਕੋ ਹੀ ਜੋਤ ਹੈ। ਅੱਜ ਉਹੀ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ, ਉਹੀ ਇਲਾਹੀ ਪ੍ਰਕਾਸ਼, ਉਹ ਸ਼ਬਦ, ਉਹ ਗਿਆਨ ਜਿਹੜਾ ਗੁਰੂ ਸਾਹਿਬਾਨਾਂ ਦੇ ਵਿੱਚ, ਭਗਤਾਂ ਦੇ ਵਿੱਚ, ਭੱਟਾਂ ਦੇ ਵਿੱਚ, ਗੁਰੂ ਕੇ ਸਿੱਖਾਂ ਦੇ ਵਿੱਚ ਉਤਰਿਆ ਹੈ, ਸਮੇਂ-ਸਮੇਂ ਅਨੁਸਾਰ ਪ੍ਰਗਟ ਹੋ ਕੇ ਗੁਰਬਾਣੀ ਦੇ ਰਾਹੀਂ, ਭਗਤ ਬਾਣੀ ਦੇ ਰਾਹੀਂ ਸੰਸਾਰ ਨੂੰ ਉਪਦੇਸ਼, ਸੱਚ ਦਾ ਸੁਨੇਹਾ ਦਿੱਤਾ ਹੈ। ਕਿਵ ਸਚਿਆਰਾ ਹੋਈਐ ਤੇ ਸੱਚਖੰਡ ਵਸੈ ਨਿਰੰਕਾਰ ਤੱਕ ਮਨੁੱਖੀ ਯਾਤਰਾ ਨੂੰ ਸਫਲ ਕੀਤਾ ਹੈ। ਇਹ ਉਹੀ ਸ਼ਬਦ ਹੈ। ਛੇਵੇਂ ਪਾਤਸ਼ਾਹ ਮਹਾਰਾਜ ਜੇ ਜੰਗਾਂ ਦੇ ਵਿੱਚ ਭਾਗ ਲੈ ਰਹੇ ਨੇ, ਇਹ ਸੋਚ ਵੀ ਗੁਰੂ ਨਾਨਕ ਦੀ ਹੈ। ਠੀਕ ਹੈ, ਸਮਾਂ ਤੇ ਤਰੀਕਾ ਬਦਲ ਜਾਂਦਾ ਹੈ ਜੰਗ ਦਾ। ਕਿਤੇ ਖੜ ਕੇ ਜੰਗ ਹੁੰਦੀ ਹੈ, ਕਿਤੇ ਲੜ ਕੇ ਜੰਗ ਹੁੰਦੀ ਹੈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਵਡਾਲੀ ਦੀ ਧਰਤੀ ਤੇ ਹੋਇਆ ਹੈ, ਜ਼ਿਲ੍ਹਾ ਅੰਮ੍ਰਿਤਸਰ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪਿਤਾ ਆ, ਮਾਤਾ ਗੰਗਾ ਜੀ ਮਾਤਾ ਆ। ਮਾਤਾ ਗੰਗਾ ਜੀ ਦਾ ਪਿੰਡ ਮੌ ਸਾਹਿਬ ਹੈ, ਫਿਲੌਰ ਦੇ ਲਾਗੇ। ਤੇ ਇਤਿਹਾਸ ਦੱਸਦਾ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਹਨਾਂ ਸਮਿਆਂ ਦੇ ਵਿੱਚ ਇੱਕ ਖੂਹ ਖੁਦਵਾਇਆ ਸੀ, ਜਿਹਦਾ ਨਾਂ ਸੀ ਛੇਹਰਟਾਂ ਵਾਲਾ ਖੂਹ, ਜਿਹਨੂੰ ਅੱਜ ਛੇਹਰਟਾ ਸਾਹਿਬ ਵੀ ਆਖਿਆ ਜਾਂਦਾ ਹੈ। ਇਹ ਕੁਝ ਪ੍ਰਤੀਕ ਨੇ, ਕੁਝ ਗੱਲਾਂ ਸਾਨੂੰ ਦੱਸਦੀਆਂ ਨੇ ਵੀ ਘਰ ਦੇ ਵਿੱਚ ਜੇ ਪੁੱਤਰ ਦਾ ਜਨਮ ਹੋ ਰਿਹਾ ਹੈ ਤੇ ਸਾਨੂੰ ਜਨਮ ਦਿਨ ਕਿੱਦਾਂ ਮਨਾਉਣੇ ਚਾਹੀਦੇ ਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜੇ ਘਰ ਦੇ ਵਿੱਚ ਪੁੱਤਰ ਆ ਰਿਹਾ ਹੈ ਤੇ ਛੇਹਰਟਾ ਖੂਹ ਖੁਦਵਾ ਰਹੇ ਨੇ, ਜਿੱਦਣ ਪੁੱਤਰ ਦਾ ਵਿਆਹ ਕਰਨ ਵਾਸਤੇ ਡੱਲੇ ਦੀ ਧਰਤੀ ਤੇ ਆਏ, ਉਦਣ ਬਾਉਲੀ ਖੁਦਵਾ ਰਹੇ ਆ। ਸਮਾਜ ਸੇਵਾ। ਦੁਨੀਆ ਦੇ ਧਰਮ ਪੂਜਾ ਤੇ ਪਾਠ ਦੀ ਗੱਲ ਕਰਦੇ ਆ, ਪਰ ਗੁਰੂ ਨਾਨਕ ਦਾ ਧਰਮ ਕੇਵਲ ਪੂਜਾ ਪਾਠ ਤੇ ਨਿਰਭਰ ਨਹੀਂ। ਇੱਥੇ ਨਾਮ ਜਪਨ, ਕਿਰਤ ਕਰਨ ਤੇ ਵੰਡ ਕੇ ਛਕਣ ਦੀ ਗੱਲ ਹੈ। ਸੰਪੂਰਨਤਾ ਹੈ, ਕੋਈ ਇੱਕ ਪੱਖ ਨਹੀਂ, ਸੰਪੂਰਨਤਾ ਬਖਸ਼ੀ।
ਗੁਰੂ ਸਾਹਿਬ ਨੇ ਧਰਮ ਨੂੰ ਸਮਾਜ ਤੋਂ ਵੱਖ ਨਹੀਂ ਕੀਤਾ। ਕਦੀ ਉਹ ਸਮਾਂ ਸੀ ਸਮਾਜ ਵੱਖ ਹੈ ਤੇ ਧਰਮ ਵੱਖ ਹੈ। ਸਮਾਜ ਵਿੱਚ ਵੰਡੀਆਂ ਪਈਆਂ ਹੋਈਆਂ, ਇਹ ਵੰਡਿਆ ਹੋਇਆ ਹੈ ਖੱਤਰੀਆਂ ਦੇ ਵਿੱਚ, ਬ੍ਰਾਹਮਣਾਂ ਦੇ ਵਿੱਚ, ਸ਼ੂਦਰਾਂ ਦੇ ਵਿੱਚ, ਵੈਸ਼ਾਂ ਦੇ ਵਿੱਚ। ਪਰ ਗੁਰੂ ਨਾਨਕ ਦੇ ਘਰ ਵਿੱਚੋਂ ਆਵਾਜ਼ ਆਈ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਮਹਾਰਾਜ ਨੇ ਇਹਨਾਂ ਵੰਡੀਆਂ ਦੇ ਵਿੱਚੋਂ ਬਾਹਰ ਕੱਢਿਆ ਹੈ। ਇਸ ਤੋਂ ਅੱਗੇ ਗੁਰੂ ਨਾਨਕ ਦਾ ਧਰਮ, ਜਿਸ ਧਰਮ ਦੀ ਗੱਲ ਗੁਰੂ ਗ੍ਰੰਥ ਸਾਹਿਬ ਕਰ ਰਹੇ ਆ, ਉਸ ਧਰਮ ਦੇ ਵਿੱਚ ਸਮਾਜ ਦੀ ਸੇਵਾ ਤੇ ਮਨੁੱਖੀ ਲੋੜਾਂ ਦੀ ਗੱਲ ਵੀ ਆਈ ਹੈ। ਉੱਥੇ ਭਗਤ ਜਦੋਂ ਇਹ ਬਚਨ ਕਰਦੇ ਨੇ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਉਹਨਾਂ ਨੇ ਦਾਲ ਵੀ ਮੰਗੀ ਹੈ, ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਂਸ, ਗਾਂ ਤੇ ਭੈਂਸ ਵੀ ਮੰਗੀ, ਗਊ ਭੈਂਸ ਮੰਗੋ ਲਾਵੇਰੀ। ਲਾਵੇਰੀ ਚਾਹੀਦੀ ਹੈ, ਇਹ ਨਾ ਹੋਵੇ ਦੁੱਧ ਹੀ ਨਾ ਹੋਵੇ ਤੇ ਕੀ ਕਰਾਂਗੇ, ਕੋਈ ਫਾਇਦਾ ਨਹੀਂ। ਇੱਕ ਤਾਜਨ ਧੁਰੀ ਚੰਗੇਰੀ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਕਹਿੰਦੇ ਘਰ ਵਾਲੀ ਚੰਗੀ ਹੋਵੇ, ਇਹ ਨਾ ਹੋਵੇ ਘਰ ਵਿੱਚ ਪ੍ਰਾਹੁਣੇ ਆ ਗਏ ਤੇ ਮੱਥੇ ਵੱਟ ਪੈ ਜਾਵੇ। ਇੱਕ ਘੋੜੀ ਵੀ ਮੰਗੀ ਹੈ ਯਾਤਰਾ ਵਾਸਤੇ, ਗੱਡੀ ਜਿਵੇਂ ਅੱਜ ਗੱਡੀਆਂ ਤੇ ਮੋਟਰਸਾਈਕਲ ਆ, ਕਾਹਤੇ ਜਾਣਾ ਹੈ, ਘੋੜੀ ਚਾਹੀਦੀ ਹੈ ਵਧੀਆ ਨਸਲ ਦੀ। ਘਰ ਵਾਲੀ ਗ੍ਰਹਿਸਤ ਜੀਵਨ ਨੂੰ ਪ੍ਰਧਾਨ ਆਖਿਆ ਗਿਆ ਹੈ। ਕਦੀ ਭਗਤਾਂ ਦਾ ਜੀਵਨ ਪੜ੍ਹ ਕੇ ਦੇਖੀਏ, ਬੜਾ ਪਿਆਰਾ ਹੈ। ਸੋ ਸਤਿਗੁਰੂ ਜੀ ਧਰਮ ਨੂੰ ਸਮਾਜ ਤੋਂ ਵੱਖ ਨਹੀਂ ਕਰਦੇ, ਬਲਕਿ ਸਮਾਜ ਨੂੰ ਧਰਮ ਦੇ ਵਿੱਚ ਲਿਆਂਦਾ ਤੇ ਧਰਮ ਨੂੰ ਸਮਾਜ ਦੇ ਵਿੱਚ ਲੈ ਕੇ ਗਏ। ਜੇ ਮਨੁੱਖੀ ਲੋੜਾਂ ਦੀ ਗੱਲ ਕਰੀਏ, ਸਭ ਤੋਂ ਪਹਿਲੀਆਂ ਮਨੁੱਖ ਦੀਆਂ ਦੋ ਲੋੜਾਂ ਨੇ। ਹਾਂਜੀ, ਉਹ ਕਿਹੜੀ ਲੋੜ ਹੈ? ਇੱਕ ਹੈ ਭੋਜਨ, ਇੱਕ ਹੈ ਭਜਨ। ਇਹ ਦੋਨੋਂ ਚੀਜ਼ਾਂ ਮਾਂ ਦੇ ਗਰਭ ਵਿੱਚ ਵੀ ਸਾਨੂੰ ਮਿਲੀਆਂ, ਭੋਜਨ ਵੀ ਮਿਲਿਆ ਤੇ ਭਜਨ ਵੀ ਮਿਲਿਆ। ਮਹਾਰਾਜ ਕਹਿੰਦੇ, ਮਾਤ ਗਰਭ ਮਹਿ ਆਪਨ ਸਿਮਰਨ ਦੇਹ, ਤਾਹਿ ਤੁਮ ਰਾਖਨ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰੋ ਤਾਰਨ ਹਾਰੇ।
ਉਸ ਮਾਲਕ ਨੇ ਆਪਣਾ ਭਜਨ ਦਿੱਤਾ, ਆਪਣੀ ਬੰਦਗੀ ਦਿੱਤੀ, ਇੰਜ ਕਹਿ ਲਓ ਆਪਣੇ ਸੱਚ ਦੇ ਵਿੱਚ ਸਾਡਾ ਸਰੂਪ ਤਿਆਰ ਕਰ ਦਿੱਤਾ। ਮਨੁੱਖ ਦਾ ਸਰੂਪ ਵਾਹਿਗੁਰੂ ਦੇ ਪ੍ਰਕਾਸ਼ ਰਾਹੀਂ, ਉਹਦੇ ਸ਼ਬਦ ਦੇ ਰਾਹੀਂ ਪ੍ਰਗਟ ਹੋਇਆ ਹੈ ਤੇ ਵਿੱਚ ਵਾਹਿਗੁਰੂ ਦੀ ਜੋਤ ਹੈ। ਹਰ ਜੀਉ ਗੁਫਾ ਅੰਦਰ ਰੱਖ ਕੇ ਇਹ ਸੰਸਾਰ ਦੇ ਡਾਕਟਰ, ਸੰਸਾਰ ਦੇ ਵਿਗਿਆਨੀ, ਸੰਸਾਰ ਦੇ ਪੜ੍ਹੇ ਲਿਖੇ ਲੋਕ ਇਸ ਗੱਲ ਨੂੰ ਨਹੀਂ ਸਮਝ ਸਕਦੇ। ਇਹ ਕੇਵਲ ਉਹ ਸਮਝ ਸਕਦਾ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜੇਗਾ। ਅੱਜ ਜਦੋਂ ਕੋਈ ਲੋਕ ਇਹ ਆਖਦੇ ਨੇ ਕਿ ਗੁਰਬਾਣੀ ਨੂੰ ਸਾਇੰਸ ਦੀ ਕਸਵੱਟੀ ਤੇ ਪਰਖੋ, ਬੜੀ ਹੈਰਾਨੀ ਤੇ ਬੜਾ ਹਾਸਾ ਆਉਂਦਾ ਹੈ। ਜਿੱਥੇ ਸਾਇੰਸ ਖਤਮ ਹੋ ਜਾਂਦੀ ਹੈ, ਗੁਰੂ ਦਾ ਸ਼ਬਦ ਉਸ ਤੋਂ ਬਹੁਤ ਅੱਗੇ ਹੈ। ਹਜੇ ਅਸੀਂ ਇੱਕ ਚੰਦਰਮਾ, ਇੱਕ ਮੰਗਲ ਦੀ ਖੋਜ ਕਰ ਸਕੇ ਹਾਂ। ਇੱਥੇ ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ, ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ ਦੀ ਗੱਲ ਹੈ। ਇਹ ਸ਼ਬਦ ਅਸੀਮ, ਬੇਅੰਤ ਤੇ ਪਾਰ ਬ੍ਰਹਮ ਦੀ ਗੱਲ ਕਰਦਾ ਹੈ। ਅਸੀਂ ਕੇਵਲ ਉੱਥੋਂ ਤੱਕ ਦੇਖ ਸਕਦੇ ਹਾਂ ਜਿੱਥੋਂ ਤੱਕ ਸਾਨੂੰ ਟੈਲੀਸਕੋਪ ਤੇ ਮਾਈਕਰੋਸਕੋਪ ਦਿਖਾ ਸਕਦਾ ਹੈ। ਖੈਰ, ਕਿਤੇ ਸਮਾਂ ਹੋਇਆ ਵਿਚਾਰ ਕਰਾਂਗੇ ਵੀ ਸ਼ਬਦ ਕੀ ਹੈ ਤੇ ਗੁਰੂ ਗ੍ਰੰਥ ਸਾਹਿਬ ਸ਼ਬਦ ਬਾਰੇ ਕੀ ਕਹਿ ਰਹੇ ਆ। ਪਰਮਾਤਮਾ ਦਾ ਭੇਦ ਪਾਉਣਾ ਮਨੁੱਖ ਦੇ ਵੱਸ ਦੀ ਗੱਲ ਨਹੀਂ। ਮਨੁੱਖ ਦੀਆਂ ਪਹਿਲੀਆਂ ਲੋੜਾਂ, ਜਿਹਦੇ ਵਿੱਚ ਪੇਟ ਨੂੰ ਰੋਟੀ ਚਾਹੀਦੀ ਹੈ ਤੇ ਮਨ ਨੂੰ ਗਿਆਨ ਚਾਹੀਦਾ ਹੈ, ਜਿਹਨੂੰ ਅਸੀਂ ਭਜਨ ਕਹਿ ਦਿੰਦੇ ਹਾਂ, ਗਿਆਨ ਕਹਿ ਦਿੰਦੇ ਹਾਂ, ਨਾਮ ਕਹਿ ਦਿੰਦੇ ਹਾਂ। ਤੇ ਪੇਟ ਵਾਸਤੇ ਲੰਗਰ ਚਾਹੀਦਾ ਹੈ, ਪ੍ਰਸ਼ਾਦਾ ਚਾਹੀਦਾ ਹੈ, ਰੋਟੀ ਚਾਹੀਦੀ ਹੈ। ਇਹ ਦੋਨੋਂ ਲੋੜਾਂ ਮਾਂ ਦੇ ਪੇਟ ਵਿੱਚ ਉਹਨੇ ਸਾਡੀਆਂ ਪੂਰੀਆਂ ਕੀਤੀਆਂ ਤੇ ਜਦੋਂ ਪੈਦਾ ਹੁੰਨੇ ਆ ਉਦੋਂ ਵੀ ਸਾਨੂੰ ਮਾਂ ਦੇ ਕੋਲੋਂ ਇਹ ਦੋਨੋਂ ਚੀਜ਼ਾਂ ਮਿਲਦੀਆਂ। ਮਨ ਵਾਸਤੇ ਗਿਆਨ ਮਿਲਦਾ ਹੈ ਤੇ ਤਨ ਵਾਸਤੇ ਦੁੱਧ ਮਿਲਦਾ ਹੈ। ਤੇ ਗੁਰੂ ਨਾਨਕ ਦੇ ਘਰ ਵਿੱਚ ਇਹ ਮੁੱਢਲੀਆਂ ਲੋੜਾਂ ਆਰੰਭ ਕੀਤੀਆਂ। ਇੱਥੇ ਸੰਗਤ ਤੇ ਪੰਗਤ ਦੇ ਰੂਪ ਵਿੱਚ, ਸੰਗਤ ਵਿੱਚੋਂ ਭਜਨ, ਸੰਗਤ ਵਿੱਚੋਂ ਨਾਮ ਮਿਲਦਾ ਹੈ ਜਿਹੜੀ ਮਨ ਦੀ ਖੁਰਾਕ ਹੈ, ਤੇ ਪੰਗਤ ਵਿੱਚੋਂ ਤਨ ਦਾ ਭੋਜਨ ਮਿਲਦਾ ਹੈ। ਬੜੀ ਵੱਡੀ ਗੱਲ ਹੈ ਜਿਹੜੀ ਗੁਰੂ ਨਾਨਕ ਦੇ ਘਰ ਵਿੱਚੋਂ ਮਿਲਦੀ ਹੈ। ਮਨੁੱਖੀ ਲੋੜਾਂ ਨੂੰ ਮਹਾਰਾਜ ਨੇ ਪਰਾਂ ਨਹੀਂ ਕੀਤਾ ਵੀ ਲੋੜ ਹੈ ਪਰ ਲੋਭ ਨਾ ਹੋਵੇ। ਇਸ ਗੱਲ ਨੂੰ ਫੋਲੋ ਕਰਿਓ। ਲੋੜ ਤੇ ਲੋਭ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਲੋੜ ਹੋਰ ਚੀਜ਼ ਹੈ, ਲੋਭ ਕੁਝ ਹੋਰ ਹੈ। ਜਿੱਦਣ ਲੋਭ ਆ ਜਾਂਦਾ ਹੈ, ਲੋਭ ਐਬ ਹੈ, ਲੋੜ ਸਾਡੀ ਜ਼ਰੂਰਤ ਹੈ। ਲੋਭ ਦੇ ਤਹਿਤ ਕਬਜ਼ਾਵਾਦੀ ਸੋਚ ਆਉਂਦੀ ਹੈ। ਲੋਭ ਦੇ ਤਹਿਤ ਇਹਦੇ ਉੱਪਰ YouTube ਦੇ ਵਿੱਚ ਵੀ ਦਾਸ ਦਾ ਇੱਕ ਲੈਕਚਰ ਸੀ, ਜਿੱਥੇ ਲੋਭ ਆ ਜਾਂਦਾ ਹੈ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ। ਮਹਾਰਾਜ ਕਹਿੰਦੇ ਲੋਭ ਛੱਡਣਾ ਪੈਣਾ ਹੈ।
ਵਾਸ਼ਨਾਵਾਂ ਨੂੰ ਛੱਡਣਾ ਪੈਣਾ ਹੈ ਜੇ ਵਾਹਿਗੁਰੂ ਦੇ ਲਾਗੇ ਹੋਣਾ ਹੈ। ਕਦੀ ਰੱਬ ਦੇ ਲਾਗੇ ਨਹੀਂ ਹੋ ਸਕਦੇ। ਕੇਵਲ ਪਾਠ ਪੂਜਾ ਦੇ ਨਾਲ ਕੋਈ ਆਖੇ ਮੈਂ ਰੱਬ ਪਾ ਲਵਾਂਗਾ, ਕਦੀ ਨਹੀਂ ਪਾ ਸਕਦਾ। ਸ਼ਾਇਦ ਤੀਰਥਾਂ ਤੇ ਯਾਤਰਾ ਕਰਕੇ ਮੈਂ ਰੱਬ ਪਾ ਲਵਾਂਗਾ, ਨਹੀਂ ਪਾ ਸਕਦਾ। ਕੋਈ ਭੁਲੇਖਾ ਹੋਵੇ ਤੇ ਗੱਲ ਕਰ ਸਕਦਾ ਹੈ। ਰੱਬ ਨੂੰ ਪਾਉਣ ਦਾ ਇੱਕੋ ਹੀ ਤਰੀਕਾ ਮੇਰੇ ਸਾਹਿਬ ਕਹਿੰਦੇ, ਵਿਕਾਰਾਂ ਤੋਂ ਖਹਿੜਾ ਛੁੱਟ ਜਾਵੇ। ਆਪਣੇ ਅੰਦਰ ਨੂੰ ਦੇਖਣ ਦੀ ਕੋਸ਼ਿਸ਼ ਕਰ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਆਪਣੇ ਅੰਦਰ ਝਾਤ ਮਾਰ, ਅੱਜ ਕਿੱਥੇ ਬੈਠਾ ਹੈ, ਕੀ ਕਰਨ ਵਾਸਤੇ ਆਇਆ ਹੈ ਤੇ ਕੀ ਕਰਨਾ ਹੈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਬੜੇ ਭੁਲੇਖੇ ਧਰਮ ਦੇ ਨਾਂ ਤੇ ਪਏ ਆ, ਅੱਜ ਸਾਡੇ ਵਿੱਚ ਵੀ ਬੜੇ ਪੈ ਗਏ। ਸੱਚ ਕਰਕੇ ਜਾਣਿਓ, ਅੱਜ ਇਸੇ ਕਰਕੇ ਸਾਡੇ ਬੱਚੇ, ਸਾਡਾ ਯੂਥ, ਸਾਡਾ ਬੁਢੇਪਾ ਰੁਲਦਾ ਪਿਆ ਹੈ, ਕਿਉਂਕਿ ਸਹੀ ਦਿਸ਼ਾ, ਸਹੀ ਸੇਧ ਦੇਣ ਵਾਲਾ ਬਹੁਤ ਘੱਟ ਨੇ। ਅੱਜ ਧਰਮ ਵੀ ਵਪਾਰ ਬਣਿਆ, ਮਨਮੱਤਾਂ ਦੀਆਂ ਹੱਟੀਆਂ ਇੱਥੇ, ਕਰਮਕਾਂਡਾਂ ਦਾ ਬਾਜ਼ਾਰ ਬਣਿਆ। ਅੱਜ ਕਿੱਧਰਲੇ ਪਾਸੇ ਧਰਮ ਜਾ ਰਿਹਾ ਹੈ? ਧਰਮ ਨੂੰ ਸਮਝਣਾ, ਫਿਰ ਧਰਮ ਦਾ ਪ੍ਰਚਾਰ ਕਰਨਾ, ਤੇ ਧਰਮ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਨਹੀਂ ਸਮਝਿਆ ਜਾ ਸਕਦਾ। ਆਪਣੀ ਸੋਚ ਨਾਲ ਧਰਮ ਨਹੀਂ ਸਮਝਿਆ ਜਾ ਸਕਦਾ। ਜਿਹੜਾ ਬਚਨ ਮੇਰੇ ਸਾਹਿਬ ਕਰਦੇ ਆ, ਉੱਥੇ ਵੀ ਉਹਨੇ ਸਾਨੂੰ ਨਾਮ ਦਿੱਤਾ ਹੈ, ਭੋਜਨ ਦਿੱਤਾ ਹੈ। ਤਿੱਥੈ ਤੂੰ ਸਮਰੱਥ, ਜਿੱਥੈ ਕੋਇ ਨਾਹੇ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ। ਤੇ ਪਿਆਰਿਓ, ਜਦੋਂ ਅਸੀਂ ਪੈਦਾ ਹੋਏ ਆ ਤੇ ਇਹ ਦੋਨੋਂ ਚੀਜ਼ਾਂ ਸਾਨੂੰ ਦਿੱਤੀਆਂ। ਸਾਡੀ ਪਹਿਲੀ ਬੋਲੀ, ਸਾਡੀ ਪਹਿਲੀ ਭਾਸ਼ਾ ਸਾਡਾ ਰੋਣਾ ਹੈ। ਮਾਂ ਉਸ ਬੋਲੀ ਨੂੰ ਪਹਿਚਾਣਦੀ ਹੈ ਤੇ ਮਾਂ ਦੇ ਕੋਲੋਂ ਫਿਰ ਸਾਨੂੰ ਮਾਂ ਬੋਲੀ ਮਿਲਦੀ ਹੈ। ਸਾਡੇ ਰੋਣੇ ਨੂੰ ਭਾਸ਼ਾ, ਸਾਡੇ ਅਹਿਸਾਸ, ਸਾਡੀਆਂ ਭਾਵਨਾਵਾਂ ਨੂੰ ਭਾਸ਼ਾ ਦੇਣ ਵਾਲੀ ਮਾਂ ਆ। ਤੇ ਸੱਚ ਕਰਕੇ ਜਾਣਿਓ, ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਗੱਲਾਂ ਨੂੰ ਅੱਗੇ ਦੁਹਰਾਇਆ ਹੈ। ਇਤਿਹਾਸ ਦੱਸਦਾ ਹੈ, ਗੁਰੂ ਅਰਜਨ ਦੇਵ ਮਹਾਰਾਜ ਨੇ ਜੇ ਪੁੱਤਰ ਆ ਰਿਹਾ ਹੈ, ਛੇਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋ ਰਿਹਾ ਹੈ, ਉਦੋਂ ਵੀ ਮਨੁੱਖੀ ਲੋੜਾਂ ਨੂੰ ਅੱਗੇ ਰੱਖਿਆ, ਛੇਹਰਟਾ ਖੂਹ ਖੁਦਵਾਇਆ ਹੈ। ਜੇ ਪੁੱਤਰ ਦਾ ਵਿਆਹ ਕਰਨ ਵਾਸਤੇ ਬਰਾਤ ਲੈ ਕੇ ਅੰਮ੍ਰਿਤਸਰ ਦੀ ਧਰਤੀ ਸੁਲਤਾਨਵਿੰਡ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਸੁਲਤਾਨਪੁਰ ਲੋਧੀ ਹੁੰਦੇ ਹੋਏ ਡੱਲੇ ਦੀ ਧਰਤੀ ਤੇ ਪਹੁੰਚੇ ਆ ਤੇ ਬਾਉਲੀ ਖੁਦਵਾ ਰਹੇ ਆ, ਮਨੁੱਖੀ ਲੋੜਾਂ, ਪਾਣੀ ਦੀ ਲੋੜ ਨੂੰ ਪੂਰਿਆਂ ਕਰਨਾ। ਜੇ ਲਾਹੌਰ ਦੇ ਵਿੱਚ ਕਾਲ ਪੈ ਰਿਹਾ ਹੈ, ਲੰਗਰ ਲਾ ਰਹੇ ਨੇ, ਦੀਵਾਨ ਬੰਦ ਕਰ ਦਿੱਤੇ। ਪਾਤਸ਼ਾਹ ਕਹਿੰਦੇ ਅੱਜ ਲੋੜ ਹੈ ਮਨੁੱਖਤਾ ਨੂੰ ਸਾਡੀ, ਉੱਥੇ ਕਾਲ ਪਿਆ ਹੈ, ਉਹਨਾਂ ਵਾਸਤੇ ਲੰਗਰ ਲਾਓ। ਗਰੀਬ ਲੋੜਵੰਦ ਉਹਨਾਂ ਦੀ ਸੇਵਾ ਵਿੱਚ ਹਾਜ਼ਰੀ ਭਰੋ। ਤੇ ਛੇਵੇਂ ਪਾਤਸ਼ਾਹ ਜੀ ਦਾ ਜੀਵਨ ਬੜਾ ਪਾਵਨ ਤੇ ਪਵਿੱਤਰ ਜੀਵਨ ਹੈ। ਕਿਸ ਤਰ੍ਹਾਂ ਛੋਟੀ ਉਮਰ ਦੇ ਵਿੱਚ ਬਾਬਾ ਬੁੱਢਾ ਸਾਹਿਬ ਦੇ ਕੋਲੋਂ ਸਿੱਖਿਆ ਲਈ। ਧੰਨ ਹੈ ਬਾਬਾ ਬੁੱਢਾ ਸਾਹਿਬ ਜਿਹੜੇ ਛੇਵੇਂ ਪਾਤਸ਼ਾਹ ਨੂੰ ਵੀ ਸਿੱਖਿਆ ਦੇ ਰਹੇ ਆ। ਤੇ ਜਿੱਦਣ ਗੁਰਤਾ ਗੱਦੀ ਤੇ ਛੇਵੇਂ ਪਾਤਸ਼ਾਹ 11 ਸਾਲ ਦੀ ਉਮਰ ਵਿੱਚ ਮੀਰੀ ਪੀਰੀ ਦੇ ਮਾਲਕ ਬਿਰਾਜਮਾਨ ਹੋਏ, ਉਦਣ ਉਹੀ ਬਾਬਾ ਬੁੱਢਾ ਸਾਹਿਬ ਗੁਰਤਾ ਗੱਦੀ ਦੇ ਸਬੰਧ ਵਿੱਚ ਸਮੁੱਚੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਆ।
ਗੁਰੂ ਨਾਨਕ ਸਾਹਿਬ ਤੋਂ ਲੈ ਕੇ ਛੇਵੇਂ ਪਾਤਸ਼ਾਹ ਮਹਾਰਾਜ ਤੱਕ ਗੁਰੂ ਸਾਹਿਬਾਨਾਂ ਦੀ ਸੇਵਾ ਵਿੱਚ ਹਾਜ਼ਰ ਰਹੇ। ਜੇ ਬਾਬਾ ਬੁੱਢਾ ਜੀ ਸਿੱਖ ਦੇ ਸਰੂਪ ਵਿੱਚ ਨੇ ਤੇ ਛੇਵੇਂ ਪਾਤਸ਼ਾਹ ਗੁਰੂ ਸਰੂਪ ਵਿੱਚ ਨੇ, ਤੇ ਇੱਕ ਸਮਾਂ ਉਹ ਵੀ ਆਇਆ, ਕਹਿੰਦੇ ਬਾਬਾ ਬੁੱਢਾ ਜੀ ਦੀ ਅਵਸਥਾ ਵਡੇਰੀ ਹੈ, ਸਿੱਖ ਪਾਲਕੀ ਦੇ ਵਿੱਚ ਬਿਠਾ ਕੇ ਹਰਮੰਦਰ ਸਾਹਿਬ ਲੈ ਕੇ ਆ ਰਹੇ ਆ ਤੇ ਛੇਵੇਂ ਪਾਤਸ਼ਾਹ ਜੀ ਨੇ ਆਪਣਾ ਮੋਢਾ ਦੇ ਦਿੱਤਾ। ਇਹ ਨਹੀਂ ਸੋਚਿਆ ਮੈਂ ਗੁਰੂ ਹਾਂ। ਮੇਰੇ ਸਾਹਿਬ ਦਾ ਬਚਨ ਹੈ ਛੇਵੇਂ ਪਾਤਸ਼ਾਹ ਦਾ, ਕਹਿੰਦੇ ਗਰੀਬੀ ਨਿਮਰਤਾ ਜਿਹੜੀ ਹੈ ਇਹ ਸਿੱਖੀ ਦੀਆਂ ਜੜ੍ਹਾਂ ਨੇ ਨਿਮਰਤਾ। ਤੇ ਮੇਰੇ ਸਾਹਿਬ ਨੇ ਕਿੱਡੀ ਵੱਡੀ ਨਿਮਰਤਾ ਰੱਖੀ। ਬਾਬਾ ਬੁੱਢਾ ਸਾਹਿਬ ਸਿੱਖ ਹੈ, ਬਾਬਾ ਬੁੱਢਾ ਸਾਹਿਬ ਜੀ ਦੀ ਪਾਲਕੀ ਨੂੰ ਮੋਢਾ ਦਿੱਤਾ ਹੈ ਤੇ ਹਰਮੰਦਰ ਸਾਹਿਬ ਵੱਲ ਜਾ ਰਹੇ ਆ। ਧੰਨ ਹੈ ਬਾਬਾ ਬੁੱਢਾ ਜੀ। ਕਹਿਣ ਲੱਗੇ, ਪਾਤਸ਼ਾਹ ਮੋਢਾ ਹਟਾ ਲਓ, ਤੁਸੀਂ ਗੁਰੂ ਹੋ, ਮੈਂ ਸਿੱਖ ਹਾਂ। ਸਾਹਿਬ ਕਹਿਣ ਲੱਗੇ, ਬਾਬਾ ਜੀ ਤੁਸੀਂ ਗ੍ਰੰਥੀ ਸਿੰਘ ਹੋ, ਤੁਹਾਡੀ ਬਹੁਤ ਵੱਡੀ ਸੇਵਾ ਹੈ, ਤੇ ਜੇ ਅਸੀਂ ਮੋਢਾ ਦੇ ਦਿੱਤਾ ਤੇ ਕੀ ਹੋਇਆ? ਕਹਿਣ ਲੱਗੇ, ਪਾਤਸ਼ਾਹ ਨਹੀਂ, ਮੈਂ ਛਾਲ ਮਾਰ ਦੇਵਾਂਗਾ, ਕਿਰਪਾ ਕਰੋ ਮੋਢਾ ਹਟਾ ਲਓ। ਤੇ ਕਹਿੰਦੇ ਉਹ ਸਮਾਂ ਆਵੇਗਾ ਸਤਿਗੁਰੂ, ਤੁਸੀਂ ਮੋਢਾ ਦਿਓ ਆ ਕੇ, ਮੇਰਾ ਅੰਤਮ ਸਮਾਂ ਸਾਂਭਿਓ, ਪਰ ਹੁਣ ਨਹੀਂ। ਛੇਵੇਂ ਪਾਤਸ਼ਾਹ ਨੇ ਤਖਤ ਤੇ ਬਿਰਾਜਮਾਨ ਹੋਏ, ਮੀਰੀ ਪੀਰੀ ਦੇ ਮਾਲਕ ਬਣੇ ਆ। ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ਼ ਦੀ। ਤੇ ਇਤਿਹਾਸ ਦੱਸਦਾ ਹੈ 11 ਸਾਲ ਦੀ ਉਮਰ ਵਿੱਚ, ਅੱਜ ਅਸੀਂ ਕਹਿੰਦੇ ਬੱਚੇ ਕੀ ਕਰ ਸਕਦੇ ਆ, ਨੌਜਵਾਨ ਕੀ ਕਰ ਸਕਦੇ ਆ। ਪਿਆਰਿਓ, ਬੱਚੇ ਤੇ ਨੌਜਵਾਨ ਕਦੀ ਬੱਚੇ ਨਹੀਂ ਹੁੰਦੇ। ਬੱਚਾ ਹਰ ਉਮਰ ਦੇ ਵਿੱਚ ਸਿੱਖਣ ਵਾਸਤੇ ਸਮਰੱਥ ਹੁੰਦਾ ਹੈ। ਉਹ ਮਾਂ ਦੇ ਗਰਭ ਵਿੱਚ ਵੀ ਸਿੱਖਦਾ ਹੈ, ਉਹ ਜਨਮ ਤੋਂ ਬਾਅਦ ਵੀ ਸਿੱਖਦਾ ਹੈ, ਉਹ ਜਵਾਨੀ ਵਿੱਚ ਵੀ ਸਿੱਖਦਾ। ਲੋੜ ਹੈ ਸਿੱਖਣ ਦੀ। ਜੇ 11 ਸਾਲ ਦੀ ਉਮਰ ਵਿੱਚ, 14 ਸਾਲ ਦੀ ਉਮਰ ਵਿੱਚ, 9 ਸਾਲ ਦੀ ਉਮਰ ਵਿੱਚ, 5.25 ਸਾਲ ਦੀ ਉਮਰ ਵਿੱਚ ਕੋਈ ਗੁਰੂ ਬਣ ਸਕਦਾ ਹੈ, ਤੇ ਅੱਜ ਅਸੀਂ ਕਿਉਂ ਨਹੀਂ ਕੁਝ ਕਰ ਸਕਦੇ? ਕੇਵਲ ਸਾਡੀਆਂ ਭਾਵਨਾਵਾਂ ਸਪਸ਼ਟ ਹੋ ਜਾਣ, ਕੇਵਲ ਸਾਨੂੰ ਗੋਲ, ਸਾਨੂੰ ਏਮ ਮਿਲ ਜਾਵੇ ਮੈਂ ਕਰਨਾ ਕੀ ਹੈ, ਕੇਵਲ ਸਾਨੂੰ ਅਗਵਾਈ ਦੇਣ ਵਾਲੇ, ਸਾਨੂੰ ਦੱਸਣ ਵਾਲੇ ਸਾਡੇ ਮਾਪੇ, ਸਾਡੇ ਅਧਿਆਪਕ, ਸੰਸਾਰ ਦੇ ਵਿੱਚ ਜਿਹੜੇ ਆਗੂ ਨੇ ਉਹ ਸਹੀ ਹੋ ਜਾਣ ਤੇ ਬੱਚੇ ਅਤੇ ਨੌਜਵਾਨਾਂ ਦਾ ਜੀਵਨ ਵੀ ਸਹੀ ਹੋ ਸਕਦਾ ਹੈ। ਸੋ ਮੈਂ ਬਹੁਤਾ ਸਮਾਂ ਨਹੀਂ ਲੈਣਾ, ਸਮਾਪਤੀ ਕਰਾਂ। ਛੇਵੇਂ ਪਾਤਸ਼ਾਹ ਜੀ ਨੇ ਐਸੀਆਂ ਬਖਸ਼ਿਸ਼ਾਂ ਕੀਤੀਆਂ, ਜਿੱਥੇ ਮੀਰੀ ਪੀਰੀ ਦੇ ਮਾਲਕ ਬਣੇ, ਉੱਥੇ ਸ੍ਰੀ ਅਕਾਲ ਤਖਤ ਸਾਹਿਬ ਦੀ ਹਰਮੰਦਰ ਸਾਹਿਬ ਦੇ ਸਾਹਮਣੇ ਸਿਰਜਣਾ ਕੀਤੀ। ਇਹ ਪਹਿਲਾ ਕਿਲ੍ਹਾ ਸੀ। ਅਕਾਲ ਤਖਤ ਸਾਹਿਬ ਪਹਿਲਾ ਤਖਤ ਹੈ ਜਿਹੜਾ ਸਤਿਗੁਰਾਂ ਨੇ ਬਣਵਾਇਆ। ਪਹਿਲਾ ਤਖਤ ਬਣਵਾਇਆ ਤੇ ਪਹਿਲਾ ਕਿਲ੍ਹਾ ਬਣਵਾਇਆ, ਉਹਦਾ ਨਾਂ ਸੀ ਲੋਹਗੜ੍ਹ ਸਾਹਿਬ। ਤੇ ਪਹਿਲੀ ਖਾਲਸਾ ਫੌਜ ਦੀ ਸਥਾਪਨਾ ਕੀਤੀ ਛੇਵੇਂ ਪਾਤਸ਼ਾਹ ਜੀ ਨੇ। ਖੈਰ, ਬਹੁਤ ਲੰਬੇਰਾ ਇਤਿਹਾਸ ਹੈ। ਕੌਮ ਦੇ ਵਿਦਵਾਨ ਢਾਡੀ ਸਾਡੇ ਕੋਲ ਪਹੁੰਚ ਚੁੱਕੇ ਨੇ, ਭਾਈ ਸਾਹਿਬ ਭਾਈ ਸਰੂਪ ਸਿੰਘ ਜੀ ਕੰਡਿਆਣਾ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਗੁਰੂ ਕੇ ਇਤਿਹਾਸ ਦੀ ਸਾਂਝ ਪਾਉਣੀ ਹੈ। ਸੋ ਜਿੰਨਾ ਕੁ ਸਮਾਂ ਪ੍ਰਾਪਤ ਹੋਇਆ ਸੀ, ਆਪ ਜੀ ਦੀ ਸੇਵਾ ਵਿੱਚ ਹਾਜ਼ਰੀ ਭਰੀ ਹੈ। ਸੋ ਮੈਂ ਬੇਨਤੀ ਕਰਾਂ ਕਿ ਸਤਿਗੁਰੂ ਜੀ ਨੇ ਬੜੀ ਛੋਟੀ ਉਮਰ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ 1606 ਦੇ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਮਹਾਨ ਸੇਵਾਵਾਂ ਆਰੰਭ ਕੀਤੀਆਂ। ਮੀਰੀ ਪੀਰੀ ਦੇ ਮਾਲਕ ਬਣੇ, ਦੋ ਤਲਵਾਰੀ ਬੱਧੀਆਂ। ਤੇ ਜਿਹੜੇ ਢਾਡੀ ਸਿੰਘ ਅੱਜ ਆਪਾਂ ਸਰਵਣ ਕਰਨੇ ਨੇ, ਇਹਨਾਂ ਢਾਡੀ ਸਿੰਘਾਂ ਦੀ ਸਾਜਨਾ ਕੌਮ ਦੇ ਵਿੱਚ ਕੀਰਤਨ ਦੇ ਨਾਲ ਢਾਡੀ ਕਲਾ ਨੂੰ ਜਿਹੜਾ ਮਾਣ ਹੈ, ਇਹ ਵੀ ਛੇਵੇਂ ਪਾਤਸ਼ਾਹ ਜੀ ਨੇ ਬਖਸ਼ਿਆ। ਭਾਈ ਨੱਥਮਲ ਤੇ ਭਾਈ ਅਬਦੁੱਲਾ ਜੀ ਕੌਮ ਦੇ ਪਹਿਲੇ ਢਾਡੀ ਹੈ, ਜਿਨ੍ਹਾਂ ਨੂੰ ਹਾਥੀਆਂ ਦੇ ਉੱਪਰ ਚੜ੍ਹਾ ਕੇ ਗੁਰੂ ਘਰ ਦੇ ਵਿੱਚ ਲਿਆਂਦਾ ਜਾਂਦਾ ਹੈ। ਜਿਹੜੇ ਢਾਡੀ ਵਾਰਾਂ ਗਾਉਂਦੇ ਨੇ, ਅਣਖ ਅਤੇ ਵੀਰਤਾ ਪੈਦਾ ਕਰਦੇ ਆ, ਕੌਮ ਨੂੰ ਸੁਚੇਤ ਕਰਦੇ ਆ, ਜ਼ਿੰਮੇਵਾਰ ਬਣਾਉਂਦੇ ਆ। ਸੋ ਗੁਰੂ ਕਿਰਪਾ ਕਰੇ, ਉਹਨਾਂ ਦੇ ਕੋਲੋਂ ਇਤਿਹਾਸ ਸਰਵਣ ਕਰਨਾ ਹੈ, ਭੁੱਲ ਚੁੱਕ ਦੀ ਖਿਮਾ ਕਰਿਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਕੀ ਸੰਗਤ, ਪ੍ਰਬੰਧਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।